ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੁਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨਾ ਹੋਵੈ। ਜਿਉ ਹਰਿ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸਰੂਵੈ।
ਹਰ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਪਿਆ ਜਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਵਿਚਾਰ ਕਰਨ ਦਾ। ਵਿਚਾਰ ਚੱਲ ਰਹੀ ਹੈ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਬਾਣੀ ਉੱਪਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਾਗ ਮਾਰੂ ਵਿੱਚ ਬਾਣੀ ਉਚਾਰਨ ਕਰ ਰਹੇ ਹਨ। ਪਿੱਛੇ ਸਤਿਗੁਰੂ ਜੀ ਫਰਮਾਨ ਕਰ ਰਹੇ ਸਨ, ਕੁਦਰਤ ਕਾਦਰ ਕਰਨ ਕਰੀਮਾ, ਸਿਫਤ ਮੁਹੱਬਤ ਅਥਾਹ ਰਹੀਮਾ, ਹੱਕ ਹੁਕਮ ਸੱਚ ਖੁਦਾਇਆ, ਬੁੱਝ ਨਾਨਕ ਬੰਦ ਖਲਾਸ ਤੇਰਾ। ਅੱਜ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਗ ਮਾਰੂ ਵਿੱਚ ਸ਼ਬਦ ਉਚਾਰਨ ਕਰ ਰਹੇ ਹਨ।
ਪਾਰ ਬ੍ਰਹਮ ਸਭ ਊਚ ਬਿਰਾਜੇ,
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਕਿ ਉਹ ਜਿਹੜਾ ਪਾਰ ਬ੍ਰਹਮ ਵਾਹਿਗੁਰੂ ਹੈ, ਉਹ ਸਾਰਿਆਂ ਤੋਂ ਉੱਚਾ ਬਿਰਾਜ ਰਿਹਾ ਹੈ।
ਆਪੇ ਥਾਪ ਉਥਾਪੇ ਸਾਜੇ।
ਤੇ ਉਹ ਪਾਰ ਬ੍ਰਹਮ ਪਰਮੇਸ਼ਰ ਸਭ ਨੂੰ ਉੱਚਾ ਬਿਰਾਜ ਕੇ ਸਾਰੇ ਜੀਵਾਂ ਦੀ ਉਥਾਪਨਾ ਕਰਦਾ ਹੈ, ਜੀਵਾਂ ਨੂੰ ਬਣਾਉਂਦਾ ਹੈ, ਜੀਵਾਂ ਨੂੰ ਫਿਰ ਪਾਲਦਾ ਹੈ, ਸਥਿਤ ਕਰਦਾ ਹੈ ਤੇ ਫਿਰ ਜੀਵਾਂ ਨੂੰ ਹਰ ਲੈਂਦਾ ਹੈ, ਭਾਵ ਜੀਵਾਂ ਨੂੰ ਮਾਰਨਾ ਕਰਦਾ ਹੈ।
ਪ੍ਰਭ ਕੀ ਸ਼ਰਨ ਗਹਿਤ ਸੁਖ ਪਾਈਐ, ਕਿਛ ਭਉ ਨਾ ਵਿਆਪੇ ਬਾਲਕਾ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਉਂਦੇ ਨੇ, ਐ ਗੁਰਸਿੱਖੋ, ਜਿਹੜਾ ਪਾਰ ਬ੍ਰਹਮ ਸਾਰਿਆਂ ਤੋਂ ਉੱਚਾ ਹੈ, ਜਿਹੜਾ ਸਾਰਿਆਂ ਜੀਵਾਂ ਦਾ ਕਰਤਾ ਧਰਤਾ ਹਰਤਾ ਹੈ, ਸਾਰਿਆਂ ਜੀਵਾਂ ਨੂੰ ਪਾਲਦਾ ਹੈ, ਰੋਜੀ ਦਿੰਦਾ ਹੈ, ਪੈਦਾ ਕਰਨ ਵਾਲਾ ਉਹ ਪਰਮੇਸ਼ਰ ਹੈ। ਕਹਿੰਦੇ ਨੇ ਪ੍ਰਭ ਕੀ ਸ਼ਰਨ ਗਹਿਤ ਸੁਖ ਪਾਈਐ। ਕਹਿੰਦੇ ਨੇ ਇਹੋ ਜਿਹੇ ਵਾਹਿਗੁਰੂ ਦੀ ਸ਼ਰਨ ਗ੍ਰਹਿਣ ਕਰਨ ਦੇ ਨਾਲ, ਉਹਦੀ ਸ਼ਰਨ ਵਿੱਚ ਜਾਣ ਨਾਲ ਸੁਖ ਪ੍ਰਾਪਤ ਹੁੰਦਾ ਹੈ। ਪ੍ਰਭ ਕੀ ਸ਼ਰਨ ਗਹਿਤ ਸੁਖ ਪਾਈਐ, ਕਿਛ ਭਉ ਨਾ ਵਿਆਪੈ ਬਾਲਕਾ। ਕਹਿੰਦੇ ਨੇ ਇਸ ਤਰੀਕੇ ਨਾਲ ਜੋ ਪ੍ਰਾਪਤ ਹੁੰਦਾ ਹੈ ਵਾਹਿਗੁਰੂ, ਉਹਦੇ ਨਾਲ ਸੁਖ ਪ੍ਰਾਪਤ ਹੋਣ ਨਾਲ ਕਹਿੰਦੇ ਜਿਹੜਾ ਮਾਇਆ ਦਾ ਡਰ ਹੈ ਨਾ ਸਾਨੂੰ ਕਿ ਮਾਇਆ ਸਾਡੇ ਕੋਲੋਂ ਚਲੇ ਜਾਣੀ ਹੈ ਜਾਂ ਅਸੀਂ ਕੀ ਕਰਾਂਗੇ, ਤਾਂ ਸਤਿਗੁਰੂ ਜੀ ਕਹਿੰਦੇ ਨੇ ਜਦ ਉਹਦੀ ਸ਼ਰਨ 'ਚ ਆ ਜਾਈਦਾ ਨਾ ਪਰਮੇਸ਼ਰ ਦੀ, ਤੇ ਕਹਿੰਦੇ ਇਹਦਾ ਵੀ ਡਰ ਸਾਨੂੰ ਸਤਾਉਂਦਾ ਨਹੀਂ।
ਗਰਭ ਅਗਨ ਮੈਂ ਜਿਨੇ ਉਬਾਰਿਆ।
ਸਤਿਗੁਰੂ ਜੀ ਬੜੇ ਪਿਆਰ ਨਾਲ ਸਮਝਾਉਂਦੇ ਨੇ ਕਿ ਇਹ ਜੀਵ, ਇਹ ਗੁਰਸਿੱਖ ਲੋਕੋ, ਇਹ ਪਰਮੇਸ਼ਰ ਉਹ ਹੀ ਇਹ ਪਰਮੇਸ਼ਰ ਹੈ ਜਿਹਨੇ ਗਰਭ ਦੀ ਅਗਨੀ ਦੇ ਵਿੱਚ ਸਾਨੂੰ ਕੱਢਣਾ ਕੀਤਾ ਹੈ, ਬਚਾਉਣਾ ਕੀਤਾ ਹੈ। ਮਾਂ ਦੇ ਗਰਭ ਵਿੱਚ ਜੋ ਜਠਰ ਅਗਨੀ ਹੈ ਨਾ, ਉਹ ਕਹਿੰਦੇ ਬਹੁਤ ਹੀ ਭਿਆਨਕ ਅਗਨੀ ਹੈ। ਉਸ ਤੋਂ ਜਿਸ ਪਰਮੇਸ਼ਰ ਨੇ ਆਪ ਬਚਾਇਆ ਹੈ।
ਰਗਤ ਕਿਰਮ ਮਹਿ ਨਹੀਂ ਸੰਘਾਰਿਆ।
ਤੇ ਕਹਿੰਦੇ ਨੇ ਉੱਥੇ ਜਿਹੜਾ ਖੂਨ ਹੈ ਉਹਦੇ ਵਿੱਚ ਬਹੁਤ ਤਰੀਕਿਆਂ ਦੇ ਕੀੜੇ ਨੇ, ਇਸ ਤਰੀਕੇ ਦੇ ਕੀੜੇ ਨੇ ਕਿ ਉਹ ਜੀਵ ਨੂੰ ਚੁਣ ਚੁਣ ਕੇ, ਭਾਵ ਜੀਵ ਨੂੰ ਕੁਤਰ ਕੁਤਰ ਕੇ ਖਾ ਸਕਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਪਰਮੇਸ਼ਰ ਇੰਨਾ ਉੱਚਾ ਤੇ ਸੁੱਚਾ ਹੈ, ਤੇ ਜਿਹੜਾ ਇੱਥੇ ਮਾਇਆ ਦਾ ਡਰ ਲੱਗਦਾ, ਇਹ ਸੋਚ ਮਨ ਵਿੱਚ ਕਿ ਜਿਹੜਾ ਪਰਮੇਸ਼ਰ ਮਾਂ ਦੇ ਗਰਭ ਦੇ ਵਿੱਚ ਤੈਨੂੰ ਬਚਾ ਰਿਹਾ ਹੈ, ਉਸ ਜਠਰ ਅਗਨੀ ਤੋਂ ਬਚਾਉਂਦਾ ਹੈ, ਤੇ ਜਿਹੜਾ ਖੂਨ ਵਿੱਚ ਕੀੜੇ ਨੇ ਉਹਨਾਂ ਤੋਂ ਬਚਾਉਂਦਾ ਹੈ, ਤੈਨੂੰ ਮਰਨ ਨਹੀਂ ਦਿੰਦਾ।
ਆਪਣਾ ਸਿਮਰਨ ਦੇ ਪ੍ਰਤਪਾਲਿਆ, ਉਹ ਸਗਲ ਘਟਾ ਕਾ ਮਾਲਕਾ।
ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਉਹਨੇ ਬਚਾਉਣਾ ਕਿਸ ਤਰ੍ਹਾਂ ਕੀਤਾ? ਕਹਿੰਦੇ ਨੇ ਉਹ ਪਰਮੇਸ਼ਰ ਨੇ ਮਾਂ ਦੇ ਗਰਭ ਦੇ ਵਿੱਚ ਉਹਨਾਂ ਖੂਨ ਦੇ ਕੀੜਿਆਂ ਤੋਂ ਕਿਸ ਤਰ੍ਹਾਂ ਬਚਾਉਣਾ ਕੀਤਾ, ਜਠਰ ਅਗਨੀ ਤੋਂ ਕਿਸ ਤਰ੍ਹਾਂ ਬਚਾਉਣਾ ਕੀਤਾ। ਤੇ ਕਹਿੰਦੇ ਨੇ ਪਰਮੇਸ਼ਰ ਨੇ ਸਿਮਰਨ ਦਿੱਤਾ। ਕਹਿੰਦੇ ਆਪਣਾ ਸਿਮਰਨ ਦੇ ਪ੍ਰਤਪਾਲਿਆ। ਉਸ ਵਾਹਿਗੁਰੂ ਨੇ ਆਪਣਾ ਸਿਮਰਨ ਦੇ ਕੇ ਹੀ ਸਭਨਾਂ ਨੂੰ ਪਾਲਣਾ ਕੀਤਾ ਹੈ, ਤੇ ਉੱਥੇ ਵੀ ਉਹਨਾਂ ਬਚਾਉਣਾ ਕੀਤਾ। ਕਹਿੰਦੇ ਉਹ ਸਗਲ ਘਟਾਂ ਕਾ ਮਾਲਕਾ, ਤੇ ਉਹ ਵਾਹਿਗੁਰੂ ਸਾਰਿਆਂ ਸਰੀਰਾਂ ਦਾ ਮਾਲਕ ਹੈ।
ਚਰਨ ਕਮਲ ਸ਼ਰਣਾਈ ਆਇਆ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ ਕਿ ਜਿਹੜੇ ਪਰਮੇਸ਼ਰ ਦੇ ਇੰਨੇ ਗੁਣ ਨੇ, ਜਿਹੜਾ ਪਰਮੇਸ਼ਰ ਹਰ ਜਗ੍ਹਾ ਬਚਾਉਂਦਾ ਹੈ, ਹਰ ਜਗ੍ਹਾ ਰੱਖਿਆ ਕਰਦਾ ਹੈ, ਹਰ ਭਗਤਾਂ ਦੀ ਰੱਖਿਆ ਕਰਦਾ ਹੈ। ਸਤਿਗੁਰੂ ਜੀ ਫਰਮਾਉਂਦੇ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਕਹਿੰਦੇ ਮੈਂ ਇਸ ਤਰ੍ਹਾਂ ਸੋਭਾ ਸੁਣੀ ਪਰਮੇਸ਼ਰ ਦੀ, ਉਹ ਕਿਤੇ ਵੀ ਸਾਨੂੰ ਸੇਕ ਤੱਕ ਨਹੀਂ ਲੱਗਣ ਦਿੰਦਾ ਤੇ ਉਹ ਆਪਣਾ ਸਿਮਰਨ ਦੇ ਕੇ ਸਾਡੀ ਪ੍ਰਤਿਪਾਲਣਾ ਕਰਦਾ ਹੈ। ਤੇ ਕਹਿੰਦੇ ਮੈਂ ਐਸੇ ਹਰੀ ਦੇ ਚਰਨ ਕਮਲਾਂ ਦੀ ਸ਼ਰਨ ਵਿੱਚ ਆਇਆ ਹਾਂ।
ਸਾਧ ਸੰਗ ਹੈ ਹਰ ਜਸ ਗਾਇਆ।
ਅਤੇ ਉਸ ਦੀ ਪ੍ਰਾਪਤੀ ਕਰਾਉਣ ਵਾਲੀ ਜਿਹੜੀ ਸਤ ਸੰਗਤ ਹੈ ਨਾ, ਮੈਂ ਉਹਦੇ ਵਿੱਚ ਬਹਿ ਕੇ ਉਹਦੇ ਹਰੀ ਜਸ ਨੂੰ ਗਾਉਣਾ ਕੀਤਾ ਹੈ, ਉਸ ਵਾਹਿਗੁਰੂ ਦੇ ਨਾਮ ਸਿਮਰਨ ਨੂੰ ਕਰਨਾ ਕੀਤਾ ਹੈ।
ਜਨਮ ਮਰਨ ਸਭ ਦੁਖ ਨਿਵਾਰੇ, ਜਪ ਹਰ ਹਰ ਭਉ ਨਹੀਂ ਕਾਲ ਕਾ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਉਂਦੇ ਨੇ, ਕਹਿੰਦੇ ਨੇ ਸਾਧ ਸੰਗ ਹੈ ਹਰਿ ਜਸ ਗਾਇਆ। ਕਹਿੰਦੇ ਉਹ ਸਤ ਸੰਗਤ ਵਿੱਚ ਬਹਿ ਕੇ ਹਰੀ ਦਾ ਜਸ ਗਾਉਣਾ ਕੀਤਾ ਹੈ। ਤੇ ਸਤ ਸੰਗਤ ਵਿੱਚ ਗਾਉਣ ਨਾਲ ਕੀ ਹੋਇਆ? ਕਹਿੰਦੇ ਉਹ ਸਤਿਗੁਰੂ ਕੀ ਕਰਦਾ ਹੈ? ਕਹਿੰਦੇ ਜਨਮ ਮਰਨ ਸਭ ਦੁੱਖ ਨਿਵਾਰੇ। ਤੇ ਉਹ ਜਨਮ ਮਰਨ ਦਾ ਜਿਹੜਾ, ਜੰਮਣ ਮਰਨ ਦਾ ਜਿਹੜਾ ਗੇੜਾ ਹੈ, ਉਹ ਦੁੱਖ ਉਹ ਨਿਵਰਤ ਕਰ ਦਿੰਦਾ ਹੈ। ਸਤਿਗੁਰੂ ਜੀ ਫਰਮਾਉਂਦੇ ਨੇ ਜਨਮ ਮਰਨ ਦੇ ਸਾਰੇ ਦੁੱਖ ਕੱਟ ਦਿੰਦਾ ਹੈ, ਦੂਰ ਕਰ ਦਿੰਦਾ ਹੈ। ਅਤੇ ਹਰ ਹਰ ਨਾਮ ਜਪਣ ਕਰਕੇ ਕਾਲ ਦਾ ਵੀ ਜਿਹੜਾ ਡਰ ਹੈ ਉਹ ਨਹੀਂ ਰਹਿੰਦਾ।
ਸਮਰੱਥ ਅਕਥ ਅਗੋਚਰ ਦੇਵਾ।
ਨਹੀਂ ਸਕਦੇ ਤੇ ਅਕਥ ਕਥਨ ਕਰਨ ਤੋਂ ਵੀ ਰਹਿਤ ਹੈ। ਜੇ ਅਸੀਂ ਕਹੀਏ ਕਿ ਉਹਦੇ ਨਾਮ ਕਥਨ ਕਰ ਲਈਏ, ਉਹਦੇ ਗੁਣ ਕਥਨ ਕਰ ਲਈਏ ਤੇ ਉਹ ਸ਼ਾਇਦ ਰੀਝ ਜਾਵੇ, ਕਹਿੰਦੇ ਉਹ ਵੀ ਉਹ ਤੋਂ ਵੀ ਉਹ ਰਹਿਤ ਹੈ, ਅਗੋਚਰ ਹੈ, ਅਕਥ ਕਥਨ ਤੋਂ ਰਹਿਤ ਹੈ, ਕਥਨ ਨਹੀਂ ਕੀਤਾ ਜਾ ਸਕਦਾ। ਤੇ ਸੂਖਮ ਸਥੂਲ ਸਾਰੇ ਜੀਆ ਜੰਤ ਉਸੇ ਵਾਹਿਗੁਰੂ ਦੀ ਸ਼ਰਨ ਵਿੱਚ ਸੇਵਾ ਕਰਦੇ ਨੇ।
ਜੀ ਜੰਤ ਸਭ ਤਾ ਕੀ ਸੇਵਾ।
ਤੇ ਜਿਹੜਾ ਪਰਮੇਸ਼ਰ ਅਗੋਚਰ ਹੈ, ਅਕਥ ਹੈ, ਸਰਬ ਕਲਾ ਸਮਰੱਥ ਹੈ, ਤੇ ਉਸੇ ਦੀ ਸੇਵਾ ਵਿੱਚ ਸਾਰੇ ਜੀਆ ਜੰਤ ਲੱਗੇ ਹੋਏ ਨੇ।
ਅੰਡਜ ਜੇਰਜ ਸੇਤਜ ਉਤਭਜ ਬਹੁ ਪਰਕਾਰੀ ਪਾਲਕਾ।
ਸਤਿਗੁਰੂ ਜੀ ਫਰਮਾਨ ਕਰਦੇ ਨੇ ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰ ਖਾਣੀਆਂ ਨੇ। ਅੰਡਜ ਉਹ ਨੇ ਜਿਹੜੇ ਆਂਡਿਆਂ ਤੋਂ ਪੈਦਾ ਹੋਏ ਨੇ, ਜੇਰਜ ਉਹ ਨੇ ਜਿਹੜੇ ਜੇਰ ਤੋਂ ਪੈਦਾ ਹੋਏ ਨੇ, ਸੇਤਜ ਜਿਸ ਤਰ੍ਹਾਂ ਮੁੜਕਾ ਹੈ, ਮੁੜਕੇ ਤੋਂ ਜਿਹੜੇ ਜੀਅ ਪੈਦਾ ਹੁੰਦੇ ਨੇ ਉਹ ਸੇਤਜ ਨੇ, ਤੇ ਉਤਭਜ ਉਹ ਨੇ ਜਿਹੜੀ ਇਹ ਸਾਰੀ ਬਨਸਪਤੀ ਹੈ, ਘਾਹ ਹੈ, ਰੁੱਖ ਬ੍ਰਿਖ।
ਊਤਮ ਬਾਣੀ ਗਾਓ ਗੋਪਾਲਾ।
ਤੇ ਉੱਤਮ ਬਾਣੀ ਭਾਵ ਗੋਪਾਲਾ ਜਗਤ ਪਾਲਕ ਪ੍ਰਮਾਤਮਾ ਦੀ ਉੱਤਮ ਬਾਣੀ ਨੂੰ ਗਾਉਣਾ ਕਰੋ।
ਸਾਧ ਸੰਗਤ ਕੀ ਮੰਗੋ ਰਵਾਲਾ।
ਤੇ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰੋ ਕਿ ਸਤਿਗੁਰੂ ਜਿਹੜੇ ਆਪ ਜੀ ਦੇ ਨਾਮ ਨੂੰ ਜਪਦੇ ਨੇ ਰਾਤ ਦਿਨ, ਉਹਨਾਂ ਸਤ ਸੰਗਤਾਂ ਦੀ ਭਾਵ ਉਹਨਾਂ ਸੰਤ ਜਨਾਂ ਦੀ ਸਾਨੂੰ ਚਰਨ ਧੂੜੀ ਜਿਹੜੀ ਹੈ ਉਹ ਦੇਣਾ ਕਰੋ।
ਬਾਸਨ ਮੇਟ ਨਿਬਾਸਨ ਹੋਈਐ, ਕਲਮਲ ਸਗਲੇ ਜਾਲ ਕਾ।
ਤੇ ਮਾੜੀ ਵਾਸ਼ਨਾ ਮੰਦ ਵਾਸ਼ਨਾ ਨੂੰ ਮੇਟ ਕੇ ਵਾਸ਼ਨਾ ਤੋਂ ਰਹਿਤ ਹੋ ਰਹਿਣਾ ਕਰੀਏ ਤਾਂ ਸਾਰੇ ਕਲਮਲ ਕਹਿੰਦੇ ਨੇ ਪਾਪ ਜਿਹੜੇ ਨੇ ਸੜ ਜਾਣਗੇ। ਭਾਵ ਅਸੀਂ ਜਦ ਮਾੜਾ ਸੋਚਣਾ ਬੰਦ ਕਰ ਦਾਂਗੇ, ਮੰਦ ਵਾਸ਼ਨਾ ਭਾਵ ਮਾੜੀ ਵਾਸ਼ਨਾ ਮਾੜੀ ਸੋਚ ਨੂੰ ਮੇਟ ਕੇ ਵਾਸਨਾ ਤੋਂ ਰਹਿਤ ਹੋ ਜਾਈਏ, ਕੋਈ ਵੀ ਐਸੀ ਇੱਛਾ ਮਾੜੀ ਨਾ ਹੋਵੇ, ਕਹਿੰਦੇ ਉਹ ਤੋਂ ਰਹਿਤ ਹੋਣਾ ਕਰੀਏ ਤਾਂ ਸਾਰੇ ਜਿਹੜੇ ਪਾਪ ਕੀਤੇ ਹੋਏ ਨੇ ਸੜ ਜਾਣਗੇ। ਤੇ ਜਾਂ ਸਾਰਿਆਂ ਪਾਪਾਂ ਨੂੰ ਸਾੜ ਕੇ ਵਾਸ਼ਨਾ ਨੂੰ ਮੇਟ ਕੇ ਵਾਸ਼ਨਾ ਤੋਂ ਰਹਿਤ ਹੋ ਰਹੀਏ।
ਸੰਤਾਂ ਕੀ ਏ ਰੀਤ ਨਿਰਾਲੀ।
ਸੰਤਾਂ ਦੀ ਇਹ ਨਿਰਾਲੀ ਹੀ ਰੀਤੀ ਹੈ, ਸੰਤਾਂ ਕੀ ਹੈ ਰੀਤ ਨਿਰਾਲੀ। ਇਹ ਜਿਹੜੀ ਰੀਤ ਹੈ ਉਹ ਵਾਸ਼ਨਾ ਤੋਂ ਰਹਿਤ ਹੋ ਕੇ ਨਾਮ ਜਪਦੇ ਨੇ। ਕਹਿੰਦੇ ਨੇ ਇਹ ਸੰਤਾਂ ਦੀ ਇੱਕ ਵੱਖਰੀ ਹੀ ਰੀਤ ਹੈ।
ਪਾਰ ਬ੍ਰਹਮ ਕਰ ਦੇਖੈ ਨਾਲੀ।
ਤੇ ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ, ਉਹ ਇਸ ਤਰ੍ਹਾਂ ਕਰਦੇ ਨੇ, ਕਹਿੰਦੇ ਪਾਰ ਬ੍ਰਹਮ ਕਰ ਦੇਖੈ ਨਾਲੀ। ਤੇ ਜਿਹੜਾ ਕਿ ਪਾਰ ਬ੍ਰਹਮ ਵਾਹਿਗੁਰੂ ਹੈ ਉਹਨੂੰ ਆਪਣੇ ਨਾਲ ਵੇਖਣਾ ਕਰਦੇ ਨੇ। ਕਹਿੰਦੇ ਨੇ ਜਤ ਕਤ ਤਤ ਤੂੰ ਹੀ ਤੂੰ ਹੀ, ਕਹਿੰਦੇ ਨੇ ਉਹ ਸਭ ਜਗ੍ਹਾ ਜਿੱਥੇ ਵੀ ਕਿੱਥੇ ਵੇਖਦੇ ਨੇ, ਕਹਿੰਦੇ ਪਰਮੇਸ਼ਰ ਤੂੰ ਹੀ ਹੈ, ਤੂੰ ਸਾਡੀ ਸਹਾਇਤਾ ਕਰਨ ਵਾਲਾ ਹੈ, ਤੂੰ ਹੀ ਸਾਡੇ ਨਾਲ ਹੈ।
ਸਾਸ ਸਾਸ ਆਰਾਧਨ ਹਰ ਹਰ, ਕਿਉ ਸਿਮਰਤ ਕੀਜੇ ਆਲਕਾ।
ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਐ ਜੀਵ ਤੂੰ ਆਲਸ ਕਿਉਂ ਕਰਦਾ ਹੈ ਸਿਮਰਨ ਕਰਨ ਵਾਸਤੇ? ਤੇਰਾ ਕੰਮ ਹੈ ਸੰਸਾਰ ਤੇ ਆ ਕੇ ਉਸ ਪਰਮਾਤਮਾ ਦੀ ਭਜਨ ਬੰਦਗੀ ਕਰ, ਉਹਦੀ ਸੇਵਾ ਕਰ, ਕਿਉਂਕਿ ਨਾਲ ਇਸੇ ਨਹੀਂ ਜਾਣਾ ਹੈ, ਇਹ ਸਿਮਰਨ ਤੋਂ ਬਿਨਾਂ ਕੁਝ ਨਹੀਂ ਜਾਣਾ। ਤੇ ਤੂੰ ਸਾਸ ਸਾਸ ਆਰਾਧਨ ਹਰ ਹਰ, ਅੰਦਰ ਬਾਹਰ ਸਵਾਸ ਸਵਾਸ ਜਿਹੜੇ ਆਉਂਦੇ ਨੇ, ਅੰਦਰ ਸਵਾਸ ਆਉਣ ਤਾਂ ਵੀ ਵਾਹਿਗੁਰੂ, ਬਾਹਰ ਆਉਣ ਤਾਂ ਵੀ ਵਾਹਿਗੁਰੂ। ਕਹਿੰਦੇ ਇਸ ਤਰੀਕੇ ਨਾਲ ਸਾਸ ਸਾਸ ਉਹਨੂੰ ਆਰਾਧਨਾ ਕਰ, ਉਸ ਵਾਹਿਗੁਰੂ ਨੂੰ ਆਰਾਧਨਾ ਕਰ। ਕਿਉਂ ਸਿਮਰਤ ਕੀਜੈ ਆਲਕਾ, ਤੇ ਸਿਮਰਨ ਕਰਨ ਵਾਸਤੇ ਤੂੰ ਆਲਸ ਕਿਉਂ ਕਰਦਾ ਹੈ? ਜਦੋਂ ਵੀ ਤੈਨੂੰ ਸਿਮਰਨ ਦੀ ਗੱਲ ਕਹਿੰਦੇ ਆ, ਤੂੰ ਸਿਮਰਨ ਵਾਸਤੇ ਆਲਸ ਕਰਦਾ ਹੈ।
ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਨੇ ਇਹ ਮਨ ਐਸਾ ਹੈ, ਕਹਿੰਦੇ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਜਦੋਂ ਨਾਮ ਦੀ ਵਾਰੀ ਆਉਂਦੀ ਹੈ ਤੇ ਇਹਨੂੰ ਨੀਂਦ ਆਉਣ ਦਾ ਪੈਂਦੀ, ਆਲਸ ਆਉਣ ਦਾ ਪੈਂਦਾ ਹੈ। ਤੇ ਜੇ ਕੋਈ ਬੁਰਾ ਕੰਮ ਕਰਨਾ ਹੋਵੇ ਤਾਂ ਭਾਵੇਂ ਅੱਧੀ ਰਾਤ ਇਹਨੂੰ ਆਵਾਜ਼ ਮਾਰੋ, ਫਟ ਉੱਠੇਗਾ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿਉਂ ਸਿਮਰਤ ਕੀਜੈ ਆਲਕਾ, ਕਿ ਸਿਮਰਨ ਕਰਨ ਦੇ ਵਿੱਚ ਆਲਸ ਕਿਉਂ ਕਰਦਾ ਹੈ?
ਜੈ ਦੇਖਾਂ ਤੈ ਅੰਤਰ ਜਾਮੀ।
ਤੇ ਜਿੱਥੇ ਵੀ ਦੇਖਦੇ ਆ ਉੱਥੇ ਹੀ ਅੰਤਰ।
ਤਤੀ ਵਾਉ ਨ ਤਾਕੋ, ਤਤੀ ਵਾਉ ਨ ਤਾਕੋ ਲਾਗੈ।
ਤੇ ਸਤਿਗੁਰੂ ਜੀ ਫਰਮਾਉਂਦੇ ਨੇ ਜਿਹੜੇ ਇਹ ਸੋਚ ਰੱਖਣ ਦਾ ਪੈਂਦੇ ਨੇ ਨਾ, ਭਾਵ ਜਿਨ੍ਹਾਂ ਦੇ ਮਨ ਵਿੱਚ ਇਹ ਬਿਰਤੀ ਆ ਜਾਂਦੀ ਹੈ ਕਿ ਪਰਮੇਸ਼ਰ ਦਾ ਹੀ ਮੈਂ ਸਿਮਰਨ ਕਰਨਾ ਹੈ, ਪਰਮੇਸ਼ਰ ਹਰ ਜਗ੍ਹਾ ਹੈ, ਮੇਰਾ ਜਿਹੜਾ ਜਨਮ ਹੈ ਇਹ ਸਫਲਾ ਤਾਂ ਹੀ ਹੋਣਾ ਹੈ ਜੇ ਸਵਾਸ ਸਾਸ ਸਿਮਰਨ ਦੀ ਆਰਾਧਨਾ ਕਰਾਂਗੇ, ਸਾਸ ਸਾਸ ਉਸ ਵਾਹਿਗੁਰੂ ਨੂੰ ਧਿਆਉਣਾ ਕਰਾਂਗੇ। ਊਠਤ ਬੈਠਤ ਸੋਵਤ ਜਾਗਤ ਹਰ ਹਰ ਨਾਮ ਧਿਆਈਐ। ਕਹਿੰਦੇ ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਉਸ ਪਰਮੇਸ਼ਰ ਨੂੰ ਸਵਾਸ ਸਵਾਸ ਧਿਆਉਣ ਦੇ ਨਾਲ ਉਹ ਪਰਮੇਸ਼ਰ ਮਿਲਦਾ ਹੈ, ਉਹ ਪਰਮੇਸ਼ਰ ਸਾਰੇ ਦੁੱਖ ਕੱਟਦਾ ਹੈ, ਵਾਸਨਾ ਕੱਟਦਾ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਸਿਮਰ ਸਿਮਰ ਜੀਵਹਿ ਤੇਰੇ ਦਾਸਾ, ਬਨ ਜਲ ਪੂਰਨ ਥਾਲ ਕਾ, ਤਾਤੀ ਵਾ ਨਾ ਤਾ ਕੈ ਲਾਗੈ। ਤੇ ਉਹ ਪੁਰਸ਼ ਪ੍ਰਤੱਖ ਰੂਪ ਜਾਂ ਮਾਇਆ ਤੋਂ ਰੂਪ ਤੱਤੀ ਹਵਾ ਨਹੀਂ ਲੱਗਦੀ,
ਸਿਮਰਤ ਨਾਮ ਅਨਦਿਨ ਜਾਗੈ।
ਤੇ ਉਹਦਾ ਸਿਮਰਨ ਕਰਨ ਦੇ ਨਾਲ ਤੱਤੀ ਵਾ ਵੀ ਨਹੀਂ ਲੱਗਦੀ। ਸਤਿਗੁਰੂ ਜੀ ਫਰਮਾਉਂਦੇ ਨੇ ਤੱਤੀ ਵਾਓ ਨਾ ਲਾਗ, ਤਾਤੀ ਵਾਓ ਨਾ ਲਾਗਈ ਪਾਰ ਬ੍ਰਹਮ ਸ਼ਰਣਾਈ, ਚਉ ਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੈ ਨਾ ਭਾਈ। ਜਿਹੜੇ ਇਸ ਅਵਸਥਾ ਦੇ ਵਿੱਚ ਆ ਜਾਂਦੇ ਨੇ ਕਿ ਪਰਮੇਸ਼ਰ ਜਲ ਥਲ ਮਹੀਅਲ ਰਹਿਆ ਭਰਪੂਰ, ਨਿਕਟ ਵਸੈ ਨਾਹੀ ਪ੍ਰਭ ਦੂਰ। ਜਿਨ੍ਹਾਂ ਦੇ ਮਨ ਵਿੱਚ ਇਹ ਆਉਂਦਾ ਕਿ ਪਰਮੇਸ਼ਰ ਹਰ ਜਗ੍ਹਾ ਸਮਾਇਆ ਹੋਇਆ, ਹਰ ਜਗ੍ਹਾ ਵਿਚਰਨ ਕਰ ਰਿਹਾ ਹੈ, ਤੇ ਉਹਨਾਂ ਨੂੰ ਤੱਤੀ ਵਾਹ ਵੀ ਨਹੀਂ ਲੱਗਦੀ। ਤੇ ਸਿਮਰਤ ਨਾਮ ਅਣ ਦਿਨ ਜਾਗੇ, ਤੇ ਜੋ ਨਾਮ ਸਿਮਰਨ ਵਿੱਚ ਰਾਤ ਦਿਨ।